Amritsar ਬਾਰ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਸੈਣੀ ਤੇ ਸਮੁੱਚੀ ਟੀਮ ਦੇ ਨਾਲ ਡੋਰ ਟੂ ਡੋਰ ਜਾ ਕੇ ਕਚਹਿਰੀਚ ਮਨਾਇਆ ਜਿੱਤ ਦਾ ਜਸ਼ਨ।
ਉਹਨਾਂ ਖਾਣ ਤੇ ਦਿਓ। ਖਾਓ ਖਾਓ ਖਾਓ।
ਹਾਂਜੀ ਭਾਜੀ, ਸੈਣੀ ਪ੍ਰਧਾਨ ਦੀ ਬੱਲੇ ਬੱਲੇ ਕੀ ਸਾਰੇ।
ਆਫਿਸ ਬੇਅਰਰਸ ਪੁਰਾਣੀ ਟੀਮ ਚੋਂ ਰਿਪੀਟ ਹੋਏ ਹਾਂ। ਮੈਂ Income Tax Bar Association, Sale Tax Bar Association, G S T Bar Association, Ajnala Bar Association, Baba Bakala Bar Association ਤੇ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਹਰ ਉਸ ਮੈਂਬਰ ਦਾ ਦਿਲੋਂ ਧੰਨਵਾਦ ਕਰਦਾ, ਸ਼ੁਕਰੀਆ ਕਰਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੰਨੇ ਵੱਡੇ ਮਾਰਜਨ ਨਾਲ ਜਿਤਾਇਆ। ਇੱਥੇ ਮੈਂ ਮੈਂ ਆਪਣੇ ਹਰ ਉਸ ਜੂਨੀਅਰ ਵਕੀਲ, ਜਿਹਨੂੰ ਕਿ ਮੈਂ ਆਪਣੀ ਯੰਗ ਫੋਰਸ ਕਹਿੰਦਾ, ਮੈਂ ਅੱਜ ਵਚਨ ਕਰਦਾ ਕਿ ਉਹਨਾਂ ਦੇ ਵਾਸਤੇ ਜਿੰਨੇ ਮੈਕਸਿਮਮ ਕੰਮ ਕੀਤੇ ਜਾਣਗੇ, ਉਹ ਅਸੀਂ ਕਰਾਂਗੇ, ਤਾਂ ਕਿ ਉਹਨਾਂ ਨੂੰ ਪ੍ਰੋਫੈਸ਼ਨ 'ਚ ਕੌਨਫੀਡੈਂਸ ਆਵੇ, ਭਾਵੇਂ ਉਹ ਚੈਂਬਰਸ ਦੀ ਅਵੇਲੇਬਿਲਿਟੀ ਹੋਵੇ, ਭਾਵੇਂ ਉਹਨਾਂ ਦੀ ਵਰਕਿੰਗ ਦੀ ਐਵਨਿਊਜ਼ ਹੋਣ। ਔਰ ਲਾਸਟ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੀ ਪਿਛਲੀ ਟੀਮ, ਜਿਹਦੇ ਕਾਫੀ ਮੈਂਬਰਸ ਆਏ ਨੇ, ਮੈਂ ਉਹਨਾਂ ਦਾ ਵੀ thanks ਕਰਦਾ ਕਿ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਔਰ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਜਿਹੜੀ ਹੈ, ਅੱਜ ਪੰਜਾਬ ਦੀ ਸਭ ਤੋਂ ਅਮੀਰ ਬਾਰ ਐਸੋਸੀਏਸ਼ਨ ਬਣ ਗਈ ਹੈ, ਕਿਉਂਕਿ ਇੱਥੇ ਅਸੀਂ ਅਸੀਂ ਹਰ ਮਹੀਨੇ ਆਪਣੇ ਅਕਾਊਂਟਸ ਲਗਾਉਂਦੇ ਰਹੇ ਹਾਂ ਔਰ ਅੱਜ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਵੈਲਫੇਅਰ ਅਕਾਊਂਟ ਦੇ ਵਿੱਚ, ਜਿੱਥੇ ਕਿ ਪਹਿਲਾਂ ਸਿਰਫ ਤਿੰਨ, ਸਾਢੇ ਤਿੰਨ, ਚਾਰ ਲੱਖ ਹੁੰਦਾ ਸੀ, ਅੱਜ ਚੌਦਾਂ ਲੱਖ ਰੁਪਈਆ ਹੋ ਗਿਆ। ਤੇ ਨਾਲ ਹੀ ਨਾਲ ਜਨਰਲ ਅਕਾਊਂਟ ਦੇ ਵਿੱਚ ਵੀਹ ਲੱਖ ਤੋਂ ਉੱਤੇ ਹੋ ਗਏ ਨੇ। ਸੋ ਅਸੀਂ ਜਿਸ ਇਮਾਨਦਾਰੀ ਨਾਲ ਪਿਛਲੇ ਸਾਲ ਕੰਮ ਕੀਤਾ, ਇਸੇ ਇਮਾਨਦਾਰੀ ਨਾਲ ਅਗਲੇ ਸਾਲ ਕੰਮ ਕਰਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਇਸੇ ਤਰ੍ਹਾਂ ਹਰ ਮਹੀਨੇ ਲੋਕਾਂ ਨੂੰ ਅਕਾਊਂਟਸ ਦਿਆਂਗੇ ਔਰ ਇਹ ਪੈਸੇ ਜੋੜ ਕੇ ਵਕੀਲਾਂ ਦਾ ਵੈਲਫੇਅਰ ਕਰਾਂਗੇ। ਕਿ ਮੇਰੇ ਭਰਾਵਾਂ ਵਾਂਗ ਨੇ, ਮੈਂ ਗਿਆ ਸੀ, ਉਹਨਾਂ ਨੂੰ ਮਿਲਿਆ ਸੀ ਔਰ ਉਹਨਾਂ ਦੀ ਵਿਜ਼ਿਟ ਡਿਊ ਹੈ। ਅਸੀਂ ਨਵੇਂ ਸਾਲ ਦੇ ਉੱਤੇ ਉਹਨਾਂ ਨੂੰ ਵੀ ਬਾਰ 'ਚ ਤੇ ਡੀਸੀ ਸਾਹਿਬ ਨੂੰ ਵੀ ਬਾਰ 'ਚ ਬੁਲਾ ਕੇ ਇਹ ਜੁਡੀਸ਼ਰੀ ਦਾ, ਐਡਮਿਨਿਸਟ੍ਰੇਸ਼ਨ ਦਾ ਔਰ ਲਾਇਰਸ ਦਾ ਤਾਲਮੇਲ ਜਿਹੜਾ ਉਹਨੂੰ ਪੂਰੀ ਤਰ੍ਹਾਂ ਰੱਖਾਂਗੇ।
ਸਾਰੇ ਵਕੀਲ ਸਾਹਿਬਾਨ ਦਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਤੇ ਮੈਨੂੰ ਇਸ ਪੋਜੀਸ਼ਨ ਤੇ ਪਹੁੰਚਾਇਆ। ਔਰ ਪਹਿਲਾਂ ਵੀ ਸਭ ਨੇ, ਟੀਮ ਨੇ ਬਹੁਤ ਕੰਮ ਕੀਤੇ ਸੀ ਤੇ ਹੋਰ ਵੀ ਗਾਂਹ ਕੰਮ ਜਿਹੜੇ ਰਹਿ ਗਏ ਉਹ ਕਰਾਂਗੇ। ਇਮਾਨਦਾਰੀ ਨਾਲ ਸਾਰੀ ਟੀਮ ਰਲ ਕੇ ਕੰਮ ਕਰਾਂਗੇ, ਬਾਰ ਦੀ ਡਿਗਨਿਟੀ ਜਿਹੜੀ ਡਾਊਨ ਨਾ ਹੋਵੇ। ਸੋ ਵੰਸ ਅਗੇਨ ਬਹੁਤ ਬਹੁਤ ਧੰਨਵਾਦ ਸਾਰੇ ਵਕੀਲ ਸਾਹਿਬਾਨ ਦਾ, ਦਿਲੋਂ ਧੰਨਵਾਦ ਜੀ।
पहली पारी है, दूसरी?
ਦੂਸਰੀ ਸੈਕਟਰੀ ਦੀ ਜੀ।
तो अब ये आप भी
ਐਜ਼ ਅ ਟ੍ਰੇਜ਼ਰਰ ਹੁਣ ਮੈਂ ਦੋ ਹਜ਼ਾਰ ਤੇਈ ਚ ਲੜੀ ਹੈ ਜੀ, ਐਜ਼ ਅ ਵਾਈਸ ਪ੍ਰੈਜ਼ੀਡੈਂਟ ਬ੍ਰਿਟਿਸ਼ ਦੇਵਗਨ ਮੇਰਾ ਨਾਮ ਹੈ ਜੀ। ਆਪਾਂ ਸਰ ਆਏ ਜੀ ਵਕੀਲਾਂ ਦੀ ਵੈਲਫੇਅਰ ਵਾਸਤੇ। ਪ੍ਰਧਾਨ ਜੀ ਸਾਡੇ ਵਧੀਆ, ਸੈਕਟਰੀ ਸਾਹਿਬ ਵਧੀਆ, ਇਹਨਾਂ ਦਾ ਨਾਲ ਰਲ ਕੇ ਪੂਰਾ ਕੰਮ ਕਰਾਂਗੇ, ਸਹਿਯੋਗ ਦੇਵਾਂਗੇ ਜੀ। ਤੇ ਉਹ ਸਾਡੇ ਵਕੀਲਾਂ ਨੂੰ ਕੋਈ ਦਿੱਕਤ ਆਏਗੀ, ਚੌਵੀ ਘੰਟੇ ਆਪਾਂ ਹਾਜ਼ਰ ਹੈ ਜੀ।
ਸਰ, ਐਗਜ਼ੈਕਟਿਵ ਮੈਂਬਰ ਕੀ ਆਪਾਂ ਗੱਲ ਕਰੀਏ ਤੇ ਨਏ ਚਿਹਰੇ ਸਾਡੇ ਕੋਲ ਲਗਾਤਾਰ ਆਉਂਦੇ, ਨਏ ਚਿਹਰਿਆਂ ਵਾਸਤੇ ਹੀ ਇੱਕ ਮੈਂ ਇੱਕ ਪੋਸਟ ਹੈ ਕਿ ਮੇਲ ਮਿਲਾਪ ਹੋਵੇ। ਨਏ ਚਿਹਰੇ ਵਿੱਚ ਤੁਸੀਂ ਵੀ ਨਏ ਚਿਹਰੇ ਹੋ ਤੇ ਇੱਥੇ ਆਪਣੇ ਆਪ ਨੂੰ ਜੇ ਨਏ ਚਿਹਰੇ ਤੁਸੀਂ ਵੀ ਇੱਕ ਦਿਨ ਆਏ ਹੋਣੇ ਕਿਸੇ ਨਾ ਕਿਸੇ ਨੂੰ, ਅਹ, ਠੀਕ ਹੈ।
ਫੀਲਿੰਗ ਆਉਂਦੀ ਜੀ, ਬਹੁਤ ਵਧੀਆ ਫੀਲਿੰਗ ਹੈ ਜੀ ਕਿ ਤਜਰਬੇਕਾਰ ਪ੍ਰਧਾਨ ਨਾਲ ਕੰਮ ਕਰਨਾ ਬਹੁਤ ਵਧੀਆ ਗੱਲ ਹੈ ਜੀ।
ਅੱਛਾ। ਬਿਲਕੁਲ।
ਇਹਨਾਂ ਦੇ ਗਾਈਡੈਂਸ ਥੱਲੇ ਆਪਾਂ ਪੂਰਾ ਕੰਮ ਕਰਾਂਗੇ ਜੀ। ਜੋ ਉਹਨਾਂ ਦੀ ਗਾਈਡੈਂਸ ਹੋਗੀ, ਉਹ ਜੋ ਆਰਡਰ ਦੇਣਗੇ ਆਪਾਂ ਓਬੇ ਕਰਾਂਗੇ ਜੀ।
ਚਲਿਏ ਬਾਕੀ।
ਮੈਂ ਕਹਿਣਾ ਚਾਹਾਂਗਾ ਜੀ, ਸਾਰੇ ਮੈਂਬਰਾਂ ਦਾ, ਮੇਰੇ ਪਰਿਵਾਰ ਦਾ, ਵੱਡਿਆਂ ਦਾ, ਸਾਰਿਆਂ ਦਾ ਧੰਨਵਾਦ। ਜਿਵੇਂ ਕਿ ਅਸੀਂ ਪਿਛਲੇ ਸਾਲ ਵਕੀਲਾਂ ਦੀ ਡਿਗਨਿਟੀ ਲਈ, ਮਾਨ ਸਨਮਾਨ ਲਈ, ਹੋਰ ਜੋ ਵੀ ਪ੍ਰਧਾਨ ਜੀ, ਸੈਕਟਰੀ ਸਾਹਿਬ ਨੇ ਜਿੱਥੇ ਡਿਊਟੀ ਲਾਈ, ਆਪਾਂ ਕੰਮ ਕਰਦੇ ਰਹੇ। ਇੱਦਾਂ ਹੀ ਚੌਵੀ ਇੰਟੂ ਸੱਤ ਮੈਂ ਵਕੀਲਾਂ ਲਈ ਅਵੇਲੇਬਲ ਰਵਾਂਗਾ, ਆਪਣੇ ਮੈਂਬਰਾਂ ਲਈ, ਤੇ ਜਿੱਥੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਾਰੀ ਟੀਮ ਡਿਊਟੀ ਲਾਉਂਦੀ ਰਹੇਗੀ, ਆਪਾਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਬਹੁਤ
ਮੈਂ ਆਪਣੇ ਸਾਰੇ ਵਕੀਲ ਐਡਵੋਕੇਟਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵੋਟ ਦੇ ਕੇ ਜਿਤਾਇਆ। ਬਾਕੀ ਅਸੀਂ ਆਪਣੇ ਪ੍ਰਧਾਨ ਜੀ ਦੀ, ਜਿਵੇਂ ਸਾਡੇ ਪ੍ਰਧਾਨ ਜੀ ਕਹਿਣਗੇ, ਉਹਨਾਂ ਦੇ ਨਾਲ ਮਿਲ ਕੇ, ਜੁੜ ਕੇ ਆਪਣੇ ਸਾਰੇ ਮੈਂਬਰਸ ਦੀ ਜੋ ਵੀ ਕੋਈ ਪ੍ਰੋਬਲਮ ਹੋਏਗੀ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੇ ਲੇਡੀਜ਼ ਐਡਵੋਕੇਟਸ ਦੀ ਵੀ ਕੋਈ ਵੀ ਪ੍ਰੋਬਲਮ ਆਏਗੀ, ਉਹਨੂੰ ਵੀ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਅਰੇ।
Advocate Anita, I was the executive member last year and again I repeat my post and I again I elected for the post of executive member. I am very thankful for, to all the member of Amritsar Bar Association.